ਅੰਗਰੇਜ਼ੀ ਦੀ ਕਹਾਵਤ ਹੈ, excess of everything is bad. ਜਦੋਂ ਕੋਈ ਜ਼ਰੂਰਤ ਤੋਂ ਚੀਜ਼ ਵੱਧ ਜਾਂਦੀ ਹੈ, ਆਹ ਪਿਕਚਰਾਂ ਦੇਖੋ ਤੁਸੀਂ, ਟੀਵੀ ਲਾ ਲਓ। ਮੇਰੇ ਖਿਆਲ ਹੈ ਕਿ ਜਿਸ ਬੰਦੇ ਨੂੰ ਰ- ਰੱਬ ਨੇ ਥੋੜੀ ਜਿਹੀ ਸ਼ਰਮ ਦਿੱਤੀ ਨਾ, ਧੀ ਭੈਣ ਵਾਲਾ ਬੰਦਾ ਤੇ ਇੰਨੀਆਂ ਗੰਦੀਆਂ ਪਿਕਚਰਾਂ ਚੱਲਦੀਆਂ ਉੱਤੇ ਬਹਿ ਨਹੀਂ ਸਕਦਾ। ਸੱਸ ਉੱਤੇ, ਸਹੁਰਾ ਉੱਤੇ, ਨੌਜਵਾਨ ਲੜਕੀ ਉੱਤੇ, ਇੰਨਾ ਗੰਦ ਹੈ, ਸ਼ਰਮ ਨਹੀਂ ਰਹਾ, ਧਰਮ ਨਹੀਂ ਰਹਾ, ਬਤਾਓ ਕਹਾਂ ਸ਼ਰਮ? तो वो फिर कुछ होना तो ही है ना। और गाना नहीं चलता, जाते जाते राम राम कह के सिया से ऐसा कलयुग आएगा, वो आ गया और से थोड़ा लगे ਬੋਲਦੇ। ਗੰਗਾ ਦੇ ਲੋਕੀ ਉਹਨੂੰ ਨਹਾਉਂਦੇ ਨੇ, ਗੰਗਾ ਹੀ ਇੰਨੀ ਮੈਲੀ ਕਰ ਛੱਡੀ ਇਹਨਾਂ ਲੋਕਾਂ ਨੇ ਕਿ ਯਾਰ ਜਿਹੜੇ ਦੂਰੋਂ ਲੋਕ ਜਾਂਦੇ ਨੇ ਸ਼ਰਧਾ ਨਾਲ ਨਹਾਉਂਦੇ ਨੇ, ਜਿਹੜੇ ਉੱਥੇ ਰਹਿੰਦੇ ਗੰਗਾ ਗੰਗਾ ਦੇ ਜਿਹੜਾ ਟੱਟੀ ਵਾਲੇ ਹੱਥ ਧੋਂਦੇ ਨੇ। ਕੀ ਗੱਲ, ਕੀ ਕਰੋਗੇ ਉੱਥੇ? ਹਾਂਜੀ, ਨਹੀਂ,
ਜਰਮਨ ਚ ਟੀਵੀ ਤੇ ਦਿਖਾਉਂਦੇ Baba ਜੀ, ਇੱਕ ਪਾਸੇ ਗੰਗਾ 'ਚ ਇਸ਼ਨਾਨ ਕਰਦੇ, ਦੂਸਰੇ ਪਾਸੇ ਟੱਟੀ ਕਰਦੇ ਲੋਕ, ਟੀਵੀ ਤੇ ਦਿਖਾਉਂਦੇ।
ਪਰ ਉਹ ਕਦੀ ਗੰਗਾ ਮੈਲੀ ਥੋੜੀ ਹੁੰਦੀ ਏ। ਉਹ ਜਲ ਜਿਹੜੇ ਦਰਿਆ ਨੇ ਕਿ ਉਹ ਗਲਤ ਹੈ ਨਾ ਫਿਰ। ਔਰ ਇੱਕ ਅਰਬ ਦੀ ਆਬਾਦੀ ਨੂੰ ਪਾਰ ਰਿਹਾ ਇੰਡੀਆ, ਅਮਰੀਕਾ ਦੀ ਆਬਾਦੀ ਮੈਂ ਕਿਹਾ ਵੀਹ ਕੁ ਪੱਚੀ ਕਰੋੜ ਸਾਰੀ ਹੈ, ਇਹਦੇ ਨਾਲੋਂ ਦਸ ਗੁਣਾ ਵੱਡਾ। ਉਹ ਉਹ ਹਿੱਲੇ ਪੈਣ।
ਇੰਗਲੈਂਡ ਲਾਈ ਸੀ ਜਨ।
ਇਹ ਕੈਂਸਰ ਵਰਗੀਆਂ ਬਿਮਾਰੀਆਂ ਸਾਰੀਆਂ ਬਾਹਰਲੇ ਕੰਟਰੀਆਂ ਤੋਂ ਆਈਆਂ ਨੇ। ਏਡ ਬਾਹਰੋਂ ਆਈ ਹੈ, ਏਡ ਬਾਹਰੋਂ ਆਈ ਹੈ, ਕੈਂਸਰ ਬਾਹਰੋਂ ਆਇਆ ਹੈ। ਤੇ ਹਾਂ, ਉਹ ਬਲੱਡ ਦੇ ਵਿੱਚ ਵੈਸੇ ਹੋਮੋ ਜੀ ਕੀ ਪਾਏ ਨੇ ਸਾਰੇ, ਉਹ ਬਾਹਰੋਂ ਆਏ ਨੇ। ਹਾਂਜੀ, ਉਹ ਕੀ ਗੱਲਾਂ ਕਰਦੇ ਹੋ? ਇਹੋ ਜਿਹਾ ਕੰਟਰੀ ਤਾਂ ਕੋਈ ਹੈ ਹੀ ਨਹੀਂ, ਛੇ ਰੁੱਤਾਂ ਦੇ ਇੱਥੇ ਹੀ ਨੇ।
ਇੱਕ ਅਰਬ ਆਬਾਦੀ ਦੇ ਬਾਵਜੂਦ ਵੀ ਬੜਾ ਸੋਹਣਾ ਸੀ ਸਾਰਾ। ਇੱਕ ਅਰਬ ਆਬਾਦੀ ਦੇ ਬਾਵਜੂਦ
ਤੇ ਭਾਰਤ ਦੀ ਧਰਤੀ ਇੱਥੇ ਜੀ ਤੁਹਾਡੇ ਕੋਲ ਇੱਥੇ ਕੀ ਹੈ? ਇੱਥੇ ਇੱਥੇ ਜਨਾਨੀਆਂ ਦੀ ਪੂਜਾ ਦੇਵੀ ਤੇ ਔਰਤ ਹੀ, ਹੋਰ ਕੌਣ ਹੈ? ਇੱਥੇ ਬਾਂਦਰਾਂ ਦੀ ਪੂਜਾ ਹਨੂਮਾਨ ਦੇਖੋ, ਠੀਕ ਹੈ। ਇੱਥੇ ਬਾਂਦਰਾਂ ਦੀ ਪੂਜਾ, ਦਰਖਤਾਂ ਦੀ ਪੂਜਾ ਪਿੱਪਲ ਦੇਖੋ, दरियाओं की पूजा जमुना की पूजा, गंगा की पूजा, गोदावरी की पूजा, हाँ बोलते नहीं। ऐसे देखो तुझे पहाड़ों की पूजा, हिमालय की पूजा, हेमकुंड की पूजा, हाँ जी, सुमेर की पूजा। ਕਿਹੜੀ ਚੀਜ਼ ਹੈ ਇੱਥੇ ਜਿਹਦੀ ਇੱਥੇ ਪੂਜਾ ਨਹੀਂ ਹੈਗੀ? ਫਿਰ ਵੀ ਕੋਈ ਗਲਤ ਹੈ ਨਾ ਫਿਰ।
ਫਿਰ ਵੀ ਭਾਰਤ ਮਹਾਨ, ਫਿਰ ਵੀ ਭਾਰਤ ਮਹਾਨ।
ਹੈ ਫਿਰ ਸੌ में से ਨਾਈਨਟੀ ਨਾਈਨ ਬੇਈਮਾਨ ਕਹਿੰਦਾ ਫਿਰ ਵੀ ਮੇਰਾ ਭਾਰਤ ਮਹਾਨ। ਬੜਾ ਗਰੀਬ ਹੈ ਜੇ ਉਹ ਵੱਖਰੀ ਗੱਲ ਆ। ਲੋਕਾਂ ਨਾਲ ਲੋਕ ਇੱਥੇ ਕੰਮ ਕਰਕੇ ਰਾਜੀ ਨਹੀਂ ਹੈਗੇ। ਉਹ ਤੇ ਇੱਥੇ ਕੀ ਲੋਕ ਇੱਥੇ ਤਾਸ਼ ਖੇਡਦਾ ਪਿਆ, ਕੋਈ ਕੁਛ ਕਰਦਾ ਪਿਆ। ਉੱਥੇ ਹਰ ਬੰਦੇ ਨੇ ਅੱਠ ਨੌ ਘੰਟੇ ਕੰਮ ਕਰਨਾ ਹੀ ਕਰਨਾ।
ਘੱਟੋ ਘੱਟ
ਉਹ ਮਿੰਟ ਕਿਉਂ ਨਹੀਂ ਕੰਮ ਕਰਨਾ? ਮਿੰਟ ਕਿਉਂ ਨਹੀਂ ਵਿਹਲਾ ਹੈਗਾ?
ਗੱਲ ਸਹੀ ਹੈ।
ਉਹ ਤਾਂ ਤੁਹਾਨੂੰ ਉਹਨਾਂ ਬੜੇ ਬੜੇ ਕਰ ਦੇਣੇ ਨੇ। ਤੁਹਾਡੀ ਇੰਸਟਾਲਮੈਂਟ ਆ ਰਹੀ ਹੈ ਇਹ, ਹਾਂਜੀ, ਇਹ ਗੈਸ ਗੈਸ ਦੀ ਇੰਸਟਾਲਮੈਂਟ ਜੀ, ਇਹ ਸਾਰੇ ਮਕਾਨ ਦੀ ਇੰਸਟਾਲਮੈਂਟ ਦੱਸਦਾ, ਇਹ ਟੈਲੀਫੋਨ ਦਾ ਬਿੱਲ ਜੀ, ਇਹ ਖਰੇ ਹੈ ਜੀ, ਇਹ ਬਿਜਲੀ ਦਾ ਫੋਨ ਦਾ ਬਿੱਲ ਆ ਗਿਆ ਜੀ।
ਬਿਜਲੀ ਦਾ ਆ ਗਿਆ ਜੀ।
ਉਹ ਤਾਂ ਖਰੇ ਭੁਚਾਲ ਆਣਾ ਕਿ ਨਹੀਂ ਆਣਾ ਜੀ, ਭੁਚਾਲ ਬਿੱਲ ਜੀ ਦਿਓ ਜੀ।
ਨਾ ਹੋਰ ਪੁੱਛੋ ਸਾਰਿਆਂ ਨੂੰ। ਅਜੇ ਬਿਮਾਰ ਹੋਣਾ ਨਹੀਂ ਹੋਣਾ ਜੀ, ਇਹ ਡਾਕਟਰੀ ਦਾ ਬਿੱਲ ਦਿਓ ਜੀ। ਹਾਂਜੀ, ਉਹ ਸਾਰੇ ਬਿੱਲ ਆ ਰਹੇ ਨੇ, ਜਦੋਂ ਬਿੱਲ ਆ ਰਹੇ ਨੇ ਜੀ, ਹਰ ਬੰਦੇ ਨੂੰ ਬਿੱਲ ਤਾਂ ਲਾਊਗਾ ਜੇ ਕੰਮ ਕਰੂਗਾ। ਕੀ ਗੱਲ ਹੈ ਜੀ? ਇੱਥੇ ਜੇ ਅਸੀਂ ਕੰਮ ਜੱਟ ਸਾਹਿਬ ਆਪਾਂ ਨੇ ਪਾਗਲਾ ਸਾਰੇ ਦਸ ਦਸ ਲੱਖ ਰੁਪਈਏ ਮੁੰਡੇ ਲਾ ਕੇ ਬਾਹਰ ਜਾਂਦੇ ਨੇ ਕੰਮ ਕਰਦੇ। ਇੱਥੇ ਦਸ ਪੰਜ ਕਿੱਲੇ ਵੀ ਡਾਸਾ ਜ਼ਮੀਨ ਹੋਣਾ, ਪੰਦਰਾਂ ਵੀਹ ਮੱਝਾਂ ਰੱਖੀਆਂ ਨੇ, ਟੁੱਟਾ ਜਿਹਾ ਭਈਆ ਰੱਖਿਆ ਹੋਵੇ। ਹਾਂਜੀ, ਬਸ ਪੱਕਾ ਇੱਥੇ ਕੰਮ ਕਰਕੇ ਰਾਜੀ ਨਹੀਂ। ਐ ਬਣਾ ਹੁਣ ਥੋੜਾ ਜਿਹਾ ਕਰੇ ਬੰਦਾ ਕੰਮ, ਐ ਬਣਾ ਬੁਰਾਈ ਨਾ ਹੋਵੇ ਕੋਈ। ਆ ਜੱਟ ਸਾਰਾ ਪਾਣੀ ਪੀ ਜਾਂਦੇ ਨੇ, ਆ ਸਾਰਾ ਸ਼ਰਾਬਾਂ ਪੀ ਜਾਂਦੇ ਪਿੰਡਾਂ 'ਚ, ਕੰਮ ਨਹੀਂ ਕਰਨਾ, ਲੈਣਾ ਦੇਣਾ ਨਹੀਂ। ਕੰਮ ਕਰਾ ਬੰਦਾ ਸਰੀਰ ਵੀ ਠੀਕ ਰਹੂਗਾ। ਇੰਡੀਆ ਵਰਗਾ ਹੋਵੇ ਕੰਟਰੀ, ਬੰਦਾ ਹੋਵੇ ਹਿੰਮਤੀ, ਬੁਰਾਈਆਂ ਤੋਂ ਬਚਿਆ ਹੋਵੇ, ਸ਼ਰਾਬ ਨਾ ਪੀਵੇ, ਆ ਜਿਹੜੀਆਂ ਨਸ਼ੇ ਨੇ ਅਫੀਮ ਭੂਮ, ਇਹ ਸਵਰਗ ਆ ਫਿਰ ਤੇ। ਜੇ ਤੁਸੀਂ ਆਪਣੀ ਔਲਾਦ ਨੂੰ ਕੁਝ ਦਿੰਦੇ ਹੋ ਨਾ, ਆਪਣੀ ਔਲਾਦ ਨੂੰ ਚੰਗਾ ਪੜ੍ਹਾ ਦਿਓ, ਚੰਗਾ ਪੜ੍ਹਾ ਕੇ ਤੇ ਕਹੋ ਵੀ ਹੁਣ ਕਮਾਓ ਤੇ ਖਾਓ। ਕੀ ਦੱਸ ਇਹ ਗੱਲ ਕਰਨ ਵਾਲੀ। ਉੱਥੇ ਕਹਿੰਦੇ ਕੁਐਸਚਨ ਪੁੱਟ ਕਰਤਾ ਵਾ, ਕਹਿੰਦੇ ਬਾਬਾ ਜੀ ਅਮਰੀਕਾ ਕੈਨੇਡਾ ਵਰਗੇ ਕੰਟਰੀਆਂ ਨਾਲ ਮਿਲਣ ਲੱਗਿਆ ਇੰਡੀਆ ਨੂੰ ਕਰੋੜਾਂ ਸਾਲ ਲੱਗਣਗੇ। ਮੈਂ ਕਿਹਾ ਅੱਛਾ। ਮੈਂ ਕਿਹਾ ਕਹਿੰਦਾ ਕਿਹੜੀ ਗੱਲ ਪਿੱਛੇ? ਕਹਿੰਦੇ ਦੇਖੋ ਕਿਤਨੇ ਅੱਛੇ ਕੰਟਰੀ ਹੈ, ਕਿਤਨੀ ਯਹਾਂ ਪਰ ਪੈਸਾ ਇਹ। ਬਸ ਮੈਂ ਇੰਨੀ ਗੱਲ ਪਿੱਛੇ, ਮੈਂ ਇਹ ਤਾਂ ਮੈਂ ਮੰਨਦਾ ਵੀ ਇੰਡੀਆ ਨੂੰ ਕਰੋੜਾਂ ਸਾਲ ਲੱਗਣਗੇ ਪੈਸਾ ਇਕੱਠਾ ਕਰਨ ਲੱਗੇ। ਜੇ ਤੁਸੀਂ ਪੈਸੇ ਦੀ ਗੱਲ ਕਰਦੇ ਹੋ ਨਾ, ਪੈਸਾ ਤੇ ਸਾਡੇ ਦਿੱਲੀ ਦੇ ਵਿੱਚ ਨਾ, हमारे दिल्ली के पास बेसवा के पास बहुत पैसा है, आपके यहाँ अमीरों के पास नहीं होगा। फिर डॉक्टर साहब मैंने कोई गल कही, मैं कहा हमारे इंडिया में एक चीज ऐसी है जिसको पैदा करने के लिए अमेरिका कनाडा इंग्लैंड को अरबों साल लगेंगे। कहते वो क्या है? मैं वो शर्म है। ਮੈਂ ਕਿਹਾ ਉਹ ਸ਼ਰਮ ਹੈ। ਇੰਨਾ ਸੁਲਝਿਆ ਕਵੀ ਨਹੀਂ ਹੋਇਆ ਪੰਜਾਬੀ ਦਾ ਜੀ। ਕਹਿੰਦਾ ਵੇਖੇ ਪਿੰਡਾਂ ਦਾ ਕੋਈ ਪ੍ਰਭਾਤ ਵੇਲਾ, ਵੱਜਣ ਚਾਟੀਆਂ ਵਿੱਚ ਮਧਾਣੀਆਂ ਜਾਂ ਐ ਰੀਸ ਨਹੀਂ ਸਾਡੇ ਪਿੰਡਾਂ ਵਰਗੀਆਂ ਸਾਰੀਆਂ ਗਲੀਆਂ ਛਾਣੀਆਂ ਜੀ। ਇਹ ਧਰਤੀ ਦੇਵਤਿਆਂ ਦੀ, ਗੁਰੂਆਂ ਦੀ ਧਰਤੀ ਸੀ, ਦਸਵੇਂ ਪਾਤਸ਼ਾਹੀ ਇੱਥੇ ਆਈਆਂ ਜੀ। ਉਹ ਤਾਂ ਮੈਂ ਕਹੀਏ ਜਿੱਥੇ ਜਾਣਾ ਭਾਵੇਂ ਇੰਗਲੈਂਡ ਅਮਰੀਕਾ ਕੈਨੇਡਾ ਜਾਈਦਾ, ਮੈਂ ਅਕਸਰ ਜਾਂਦਾ ਰਿਹਾ ਦੋ ਤਿੰਨ ਮਹੀਨੇ ਬਾਅਦ ਜੀ। ਜਦੋਂ ਉੱਥੋਂ ਨਿਕਲਦੇ ਨੇ ਭੇਵੇ ਜੀ, ਨਿਕਲਦੇ ਸਾਰ ਭੇਵੇ ਜੋ ਦਸ ਪਟਿਆਲਾ ਆਈਦਾ, ਰਸਤੇ ਜੋਧਪੁਰ ਨੌਵੇਂ ਪਾਤਸ਼ਾਹ ਸਥਾਨ ਆ ਜਾਂਦਾ ਜੀ, ਐ ਸਿਰ ਝੁਕਦਾ ਜੀ। ਅੱਗੇ Gurdwara ਦੂਨ ਵਾਸਤੇ ਆਇਆ ਪਟਿਆਲਾ, ਮੈਂ ਬਾਹਰ ਉੱਥੇ ਸਿਰ ਝੁਕਦਾ ਜੀ। ਅੱਗੇ ਜਾ ਕੇ ਫੱਗਣ ਮਾਂਜੇ Gurdwara ਨੌ ਪਾਤਸ਼ਾਹ ਉਸ ਸੜਕ ਉੱਥੇ ਸਿਰ ਝੁਕਦਾ ਜੀ। ਅੱਗੇ ਫਤਿਹਗੜ੍ਹ Sahib ਆ ਜਾਂਦਾ ਜੀ। ਫਤਿਹਗੜ੍ਹ Sahib ਤੋਂ ਅੱਗੇ ਜੀ ਜੇ ਰੋਪੜ ਨੂੰ ਭੱਠਾ Sahib ਆ ਜਾਂਦਾ ਜੀ, ਚਮਕੌਰ Sahib ਨਿਕਲ ਜੇ ਤਾਂ ਅੱਗੇ ਮਤਲਬ ਚਮਕੌਰ Sahib ਆ ਜਾਂਦਾ ਜੀ। ਹਾਂਜੀ, ਉਹ ਐ ਸਿਰ ਝੁਕਦਾ ਜਾਂ ਜੀਟੀ ਰੋਡ ਤੇ ਚੜ੍ਹ ਜਾ ਜੀ, ਕਿੰਨਾ Guru ਘਰ ਜੀ, ਉਹ ਗਲਤ ਹੈ ਨਾ ਜੀ। ਹਾਂ, ਮੈਂ ਤਾਂ ਵੈਸੇ ਤੁਹਾਨੂੰ ਕਹੂੰਗਾ ਸਾਰਿਆਂ ਨੂੰ, ਮੈਂ ਬਾਹਰ ਬੇਸ਼ੱਕ ਜਾਓ, ਆਪਣੇ ਬੱਚੇ ਬਾਹਰ, ਸੱਚੀ ਗੱਲ, ਇੱਕ ਪੀੜ੍ਹੀ ਸੰਭਾਲ ਲਓ ਤੁਸੀਂ ਜ਼ੋਰ ਲਾ ਕੇ, ਆਪਣੇ ਬੱਚੇ ਸੰਭਾਲ ਲਓ ਕਿ ਅੱਗੋਂ ਪੁੱਤਰ ਪੋਤਰੇ ਤੇ ਦੋਹਤਰੇ ਤੁਹਾਡੇ ਨਹੀਂ ਹੋਣੇ, ਉਹ ਗੋਰਿਆਂ ਦੇ ਹੋਣੇ ਨੇ ਸਾਰੇ।
ਸਹੀ ਗੱਲ ਹੈ ਬਾਬਾ, ਸਹੀ।
ਇੱਕ ਦੀ ਬਖਸ਼ਿਸ਼ ਕੀਤੀ ਹੈ, ਭੁੱਖਿਆਂ ਨੇ ਤੇਗਾਂ ਕੀ ਮਾਰਨੀਆਂ ਨੇ, ਭੁੱਖੇ ਭੁੱਖਿਆਂ ਨੇ ਤਲਵਾਰਾਂ ਕੀ ਮਾਰਨੀਆਂ ਨੇ। ਕਿਰਪਾ ਕਰੋ, ਜਿੱਥੇ ਤੇਗ ਦੀ ਕਿਰਪਾ ਕੀਤੀ ਉੱਥੇ ਦੇਗ ਦੀ ਬਖਸ਼ਿਸ਼ ਵੀ ਕਰੋ Khalsa ਜੀ।
ਗਰੀਬ ਨਿਵਾਜ ਕਿਰਪਾ ਕਰੋ। ਦੇਗ ਤੇਗ ਜਗ ਮੈਂ ਤੋ ਚੱਲੈ, ਰੱਖ ਆਪ ਮੋਇ ਅਵਰ ਨ ਚੱਲੈ। ਮੇਰੇ ਪਿਤਾ ਪਰਮੇਸ਼ਰ ਨੇ ਆਖਿਆ, ਜਾਓ, ਜਿੱਥੇ ਤੇਗ ਚਲੇਗੀ ਉੱਥੇ ਦੇਗ ਵੀ ਜ਼ਰੂਰ ਚਲੇਗੀ। Khalsa ਜੀ, ਅੱਜ ਵੀ ਆਪਾਂ ਅਰਦਾਸ ਕਰਦੇ ਹਾਂ, ਕਿਤੇ ਬੋਲੇ ਬੋਲਦੇ ਆ ਦੇਗ ਤੇਗ ਫਤਿਹ ਹੀ ਕਹਿੰਦੇ ਆ। ਮਾਫ ਕਰਨਾ Khalsa ਜੀ, ਹਜ਼ੂਰ ਲੱਗੇ ਕੰਨ ਸਿੰਘੋ, ਜਦੋਂ ਅਸੀਂ ਅਵਤਾਰ ਧਾਰਨ ਕਰਕੇ ਆਉਣ ਲੱਗੇ, ਅਸੀਂ ਆਪਣੇ ਪਿਤਾ ਪਰਮੇਸ਼ਰ ਤੋਂ ਚਾਰ ਵਾਰ ਮੰਗੇ, ਚਾਰ। ਪਹਿਲਾ ਵਾਰ ਕਿਹੜਾ ਸੀ?